ਹਾਂਜੀ, ਜਦੋਂ ਵੀ ਆਪਾਂ ਕੇਕ ਬਣਾਉਣਾ ਜੀ, ਇਹ ਆਪਣੀ OTG ਵਿੱਚ ਕੇਕ ਬਣਦਾ ਜੀ, ਠੀਕ ਹੈ। ਇਹ ਮਸ਼ੀਨ ਹੁੰਦੀ OTG। ਸਾਰੇ ਤੋਂ ਪਹਿਲਾਂ ਆਪਾਂ ਕੇਕ ਦਾ ਬੈਟਰ ਬਣਾਉਣ ਤੋਂ ਪਹਿਲਾਂ ਇਹਨੂੰ 10 ਮਿੰਟ ਪਹਿਲਾਂ ਆਪਾਂ ਪ੍ਰੀ ਹੀਟ ਕਰਨਾ। ਪ੍ਰੀ ਹੀਟ ਦਾ ਮਤਲਬ 10 ਮਿੰਟ ਪਹਿਲਾਂ ਇਹਨੂੰ ਗਰਮ ਕਰਨਾ। ਸਿੱਧਾ ਇਹ 'ਚ ਆਪਾਂ ਕੇਕ ਨਹੀਂ ਰੱਖ ਸਕਦੇ ਜੋ ਵੀ ਬਣਾਵਾਂਗੇ, ਠੀਕ ਹੈ। ਇਹਦਾ ਟੈਂਪਰੇਚਰ ਆਪਾਂ 180 ਰੱਖਣਾ। ਜਿਹਦੇ ਦੇਖੋ ਆ ਕੇ ਧਿਆਨ ਨਾਲ, ਇੱਥੇ 150 ਹੈ ਜੀ, ਠੀਕ ਹੈ ਜੀ। ਇੱਥੇ ਨੰਬਰ ਨਹੀਂ ਲਿਖੇ, ਵੈਸੇ ਕਹਿੰਦੇ ਤੇ ਨੰਬਰ ਲਿਖੋ, ਸਾਨੂੰ ਆਈਡੀਆ ਹੈਗਾ। ਜਿਵੇਂ ਇੱਥੇ 150 ਹੋ ਗਿਆ, ਠੀਕ ਹੈ ਜੀ। ਆਹ 150 ਹੋ ਗਿਆ ਜੀ, ਠੀਕ ਹੈ। ਤੁਸੀਂ ਭੈਣ ਸਾਈਡ ਤੇ, ਆਹ 150 ਹੋ ਗਿਆ ਜੀ। ਇੱਥੇ ਕਿ 160 ਬਣ ਜਾਊਗਾ, 170, 180, ਹਮੇਸ਼ਾ 180 ਡਿਗਰੀ ਤੇ ਰੱਖਣਾ ਹੈ, ਠੀਕ ਹੈ। ਦੂਸਰਾ ਬਟਨ ਆ ਜੀ, ਇਹਦੇ ਚ ਦੇਖੋ ਇੱਥੇ ਆਫ ਦਾ, ਇੱਥੇ ਲਾਉਂਗੇ ਤਾਂ ਆਫ ਹੋ ਜਾਊਗਾ ਜੀ, ਠੀਕ ਹੈ। ਇੱਥੇ ਰੱਖੋਗੇ, ਇਹਦੀ ਉੱਪਰਲੀ ਰਾਡ ਆਹ ਵਾਲੀ ਕੱਲੀ ਚੱਲੂਗੀ ਜੀ। ਧਿਆਨ ਨਾਲ ਤੁਸੀਂ ਦੇਖੋ, ਆਹ ਗਰਮ ਰਾਡਾਂ ਜੀ ਉੱਪਰ ਇਹਦੇ, ਠੀਕ ਹੈ, ਇਹ ਕੱਲੀ ਚੱਲੂਗੀ। ਤੁਸੀਂ ਨੀਚੇ ਲਾਉਂਗੇ, ਇਹਦੀ ਨੀਚੇ ਵਾਲੀ ਰਾਡ ਚੱਲੂਗੀ, ਉੱਪਰ ਵਾਲੀ ਨਹੀਂ, ਯਾਨੀ ਕਿ ਸੇਕ ਨੀਚੇ ਤੋਂ ਲੱਗੂ, ਉੱਪਰੋਂ ਕੇਕ ਨੂੰ ਸੇਕ ਨਹੀਂ ਲੱਗੂ। ਨੀਚੇ ਤੋਂ ਪੱਕ ਜੂ, ਉੱਪਰੋਂ ਕੱਚਾ ਰਹਿ ਜੂਗਾ। ਆ ਇੱਥੇ ਦੋਨੇ ਦੇ ਨਿਸ਼ਾਨ ਲੱਗੇ ਹੋਏ, ਇੱਥੇ ਆਪਾਂ ਇੱਥੇ ਰੱਖਣਾ, ਆਪਾਂ ਨੀਚੇੋਂ ਵੀ ਸੇਕ ਲੈਣਾ ਤੇ ਉੱਪਰੋਂ ਵੀ ਸੇਕ ਲੈਣਾ। ਹਾਂਜੀ। ਆ ਤੀਸਰਾ ਬਟਨ ਹੈ ਜੀ, ਜਿਹੜਾ ਬਟਨ ਹੈ ਜੀ ਆਪਣੇ ਟਾਈਮ, ਮਤਲਬ ਟਾਈਮਰ ਆ ਜੀ। ਆਪਾਂ ਕਿੰਨੇ ਮਿੰਟ ਤੇ ਕੇਕ ਲਾਉਣਾ ਵੀ ਆਪਣਾ ਕਿੰਨੇ ਕੁ ਮਿੰਟ ਤੇ ਤਿਆਰ ਹੋ ਜੂ, ਇਹ ਆਪਾਂ ਨੂੰ ਆਈਡੀਆ ਹੋ ਜਾਂਦਾ। 10 ਮਿੰਟ 'ਚ ਕੋਈ ਚੀਜ਼ ਤਿਆਰ ਹੋਊ, ਕੋਈ 20 'ਚ ਹੋਊ, ਕੋਈ 25 'ਚ।
ਲਾ ਦੇਣਾ ਜੀ ਜਾਂ
25 ਲੱਗਦੇ, 30 ਲੱਗਦੇ। ਜਿਹੜਾ ਅੱਜ ਵਾਲਾ ਆਪਣਾ ਕੇਕ ਆ, ਉਹ 25 ਕੁ ਮਿੰਟ 'ਚ ਆਪਣਾ ਹੋ ਜਾਊਗਾ ਰੈਡੀ, 25 30।
ਵੈਸੇ 25 ਮਿੰਟ ਵੀ, 20 ਮਿੰਟ ਲੱਗਦੇ ਹੀ ਲੱਗਦੇ ਨੇ।
ਬਿਲਕੁਲ ਲੱਗਦੇ। ਕਈ ਚੀਜ਼ਾਂ ਆਪਣੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀਆਂ ਘੱਟ ਸਮੇਂ 'ਚ ਬਣਦੀਆਂ, ਉਹ 10 ਮਿੰਟ 'ਚ ਵੀ ਬਣ, ਉਹ ਆਪਾਂ ਨੂੰ ਆਈਡੀਆ ਹੋ ਜਾਂਦਾ ਜੀ, ਠੀਕ ਹੈ ਜੀ। ਆਪਾਂ ਜੀ ਜਿਵੇਂ 25 ਮਿੰਟ ਤੇ ਲਾਤਾ। ਆਹ ਵਾਲਾ ਬਟਨ ਆ ਜੀ, ਏਅਰ ਆ ਜੀ, ਇਹ ਫੈਨ ਆ ਜੀ। ਜਦੋਂ ਇਹਨੂੰ ਆਪਾਂ ਬੰਦ ਕਰਤਾ, ਕੱਲੀਆਂ ਰਾਡਾਂ ਉੱਪਰ ਨੀਚੇ ਚੱਲਣਗੀਆਂ, ਪਰ ਅੰਦਰੋਂ ਪੱਖੇ ਨਹੀਂ ਚੱਲਣਗੇ, ਹਵਾ ਇੱਧਰ ਉੱਧਰ ਕ੍ਰਾਸ ਨਹੀਂ ਹੋਊਗੀ। ਜਦੋਂ ਇਹਨੂੰ ਆਪਾਂ ਕਰਤਾ ਜਾਂ ਦੋਨੇ
ਤਾਂ ਕਰਕੇ ਵੀ ਜਿਵੇਂ ਸੇਕ ਆਉਂਦਾ ਵੀ ਸਾਰਿਆਂ ਨੂੰ ਹਵਾ ਚੱਲਦੀ ਹੈ ਵੀ ਸਾਰਿਆਂ ਨੂੰ ਲੱਗੇ।
ਸਾਰੇ ਪਾਸੇ ਫੈਲੇ। ਫੈਨ, ਇੱਧਰ ਵੀ ਫੈਨ ਆ, ਇੱਧਰ ਵੀ ਫੈਨ ਆ, ਸਾਰੇ ਪਾਸੇ ਫੈਲੇ, ਇੱਕ ਤਰ੍ਹਾਂ ਦਾ ਓਵਨ ਹੈ ਜੀ। ਜਿਹੜੇ ਆਹ ਵਾਲਾ ਹੈਗਾ ਜੀ ਬਟਨ ਤੀਸਰਾ, ਤੁਸੀਂ ਦੇਖ ਸਕਦੇ ਹੋ। ਤੀਸਰੇ ਬਟਨ ਦਾ ਮਤਲਬ ਹੈਗਾ ਇਹ 'ਚ ਜਿਵੇਂ ਆਪਾਂ ਵੈਸੇ ਆਪਾਂ ਖਾਣਾ ਕਿਤੇ ਕੋਈ ਚਿਕਨ ਵਗੈਰਾ ਪਕਾਉਣਾ, ਸੀਖਾਂ ਚ ਲਾ ਕੇ, ਆਹ ਦੇਖੋ ਨੀਚੇ, ਉਹ ਮੰਨ ਕੇ ਚਲੋ ਵਿੱਚ ਹੀ ਉਹ ਨਿੱਕ ਲੱਗ ਜਾਂਦੀ, ਉਹ ਸਾਰੇ ਸਾਈਡ ਘੁੰਮਦੀ ਆ, ਸੇਕ ਸਾਰੇ ਸਾਈਡ ਉਹ ਚ ਰਾਡਾਂ ਘੁੰਮਦੀਆਂ, ਉਹਨੂੰ ਸੇਕ ਸਾਰੇ ਸਾਈਡ ਲੱਗਦਾ ਜੀ।
ਰਾਡਾਂ ਘੁੰਮਣ ਲੱਗ ਜਾਂਦੀਆਂ।
ਪਰ ਉਹ ਤਾਂ ਚੀਜ਼ ਆਪਾਂ ਕਰਨੀ ਨਹੀਂ, ਉਹਨੂੰ ਰੱਖਣਾ ਆਪਾਂ ਆਫ। ਆਪਾਂ ਹੁਣ ਟੈਂਪਰੇਚਰ ਕਿੰਨੇ ਤੇ ਰੱਖਿਆ ਜੀ, ਦੱਸੋਗੇ ਕੋਈ? 180, ਠੀਕ ਹੈ ਜੀ। ਰਾਡ ਆਪਾਂ ਦੋਨੇ ਔਨ ਕੀਤੀਆਂ ਜੀ, ਇੱਕ ਔਨ ਕੀਤੀ ਜੀ, ਠੀਕ ਹੈ ਜੀ। ਤੇ ਜਿਹੜਾ ਆਪਾਂ ਟਾਈਮਰ ਲਾਇਆ, ਉਹ ਕਿੰਨੇ ਤੇ ਲਾਇਆ ਜੀ? 25 ਮਿੰਟ ਤੇ ਲਗਾਇਆ, ਠੀਕ ਹੈ ਜੀ। ਆਹ ਫੈਨ ਆਪਾਂ ਕਾਹਦੇ ਲਈ ਔਨ ਕੀਤਾ ਜੀ? ਹਵਾ ਕ੍ਰਾਸ ਹੋਈ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਪ੍ਰੀ ਹੀਟ ਲਈ ਲਾਉਣਾ 10 ਮਿੰਟ ਲਈ। ਜਿੰਨਾ ਚਿਰ ਆਪਣੀ OTG pre heat ਹੋ ਰਹੀ ਆ, ਓਨਾ ਚਿਰ ਆਪਾਂ ਆਪਦਾ ਕੇਕ ਰੈਡੀ ਕਰਦੇ ਹਾਂ। ਇਹਨੂੰ ਆਪਾਂ ਪਹਿਲਾਂ ਕੋਈ ਵੀ ਕੇਕ ਰੈਡੀ ਜਾਂ ਕੁਝ ਵੀ ਕਰਨ ਤੇ ਇਹਨੂੰ ਪਹਿਲਾਂ ਇਹਨੂੰ ਆਪਾਂ ਔਨ ਹੀ ਕਰਨਾ। ਡਾਇਰੈਕਟ ਇਹਦੇ ਉੱਤੇ ਕੋਈ ਚੀਜ਼, ਜਿਵੇਂ ਆਪਾਂ ਮਾਈਕ੍ਰੋਵੇਵ ਦੇ ਉੱਪਰ ਕੱਪੜਾ ਵਿਛਾ ਕੇ ਜੀ, ਇੱਥੇ ਨਹੀਂ ਰੱਖ ਸਕਦੇ, ਸੇਕ ਬਹੁਤ ਜ਼ਿਆਦਾ ਜੀ। ਹੁਣ ਤਾਂ ਠੰਡੀ ਆ, ਹੌਲੀ ਹੌਲੀ ਤੁਸੀਂ ਦੇਖੋ, ਹਲਕੀ ਹਲਕੀ ਆਂਟੀ ਹੱਥ ਲਗਾਓ, ਗਰਮ ਹੋਣੀ ਸ਼ੁਰੂ ਹੋ ਗਈ।
ਹਾਂ।
ਆ ਦੇਖੋ, ਹਲਕੀ ਹਲਕੀ ਤੁਸੀਂ ਕਰੋ, ਟੱਚ ਕਰੋ।
ਆਹ ਰੱਖੇ ਮੈਂ।
ਹਲਕੀ ਹਲਕੀ ਗਰਮ ਹੋ, ਇਹ ਬਹੁਤ ਜ਼ਿਆਦਾ ਹੀਟ ਹੋ ਜਾਂਦੀ ਹੈ। ਜਦੋਂ ਵੀ ਇਹ 'ਚ ਕੋਈ ਚੀਜ਼ ਕੱਢਣੀ, ਆਪਾਂ ਡਾਇਰੈਕਟ ਹੱਥ ਨਹੀਂ ਪਾਉਣਾ, ਆਪਣੇ ਗਲਵਜ਼ ਆਉਂਦੇ ਜੀ, ਉਹਦੇ ਨਾਲ ਹੀ ਕੱਢਣਾ। ਗਲਵਜ਼ ਵੀ ਤੁਸੀਂ ਪੰਨੇ ਵਾਲੇ ਯੂਜ਼ ਨਹੀਂ ਕਰਨੇ, ਕੱਪੜੇ ਵਾਲੇ ਗਰਮ ਗਲਵਜ਼ ਹੁੰਦੇ ਉਹਦੇ ਨਾਲ, ਜਾਂ ਦੋਨੇ ਹੱਥ ਨੂੰ ਚੰਗਾ ਕੋਈ ਮੋਟਾ ਪੋਣਾ ਲੈ ਕੇ, ਮੋਟਾ ਕੋਈ ਫੇਰ ਕਰਨਾ।
ਕੱਪੜਾ ਲੈ ਕੇ
ਆ ਟਰੇ ਨੂੰ ਤੁਸੀਂ ਡਾਇਰੈਕਟ ਹੱਥ ਨਹੀਂ ਪਾਉਣਾ। ਆ ਸ਼ੀਸ਼ਾ ਲੱਗਿਆ ਹੋਇਆ ਜੀ ਤਾਂ ਕਿ ਆਪਾਂ ਨੂੰ ਅੰਦਰ ਚੀਜ਼ ਦੇਖ ਸਕੇ। ਆ ਲਾਈਟ ਨੂੰ ਤੁਸੀਂ ਆਪਣੀ ਆਫ ਹੋ ਰਹੀ ਆ, ਦੇਖੋ ਜੀ, ਬੰਦ ਹੋ ਗਈ ਜੀ। ਉਦੋਂ ਆਪਣੀ ਚੀਜ਼ ਦਿਖਣੀ ਬੰਦ ਹੋਈ, ਨਹੀਂ ਤਾਂ ਆਪਾਂ ਨੂੰ ਕੇਕ ਆਪਣਾ ਦਿਖਦਾ ਰਹੂ। ਜਦੋਂ ਆਪਾਂ ਹੁਣ ਬਣਾਵਾਂਗੇ, ਆਪਾਂ ਨੂੰ ਕੇਕ ਦਿਸੂ। ਇੱਥੇ ਹੁਣ ਆਪਣੇ ਚਾਨਣ ਆ, ਜੇ ਹਨੇਰੇ ਦੇ ਵਿੱਚ ਆਪਾਂ ਦੇਖਦੇ ਆਪਣੇ ਕੇਕ ਬਾਹਰ ਆਪਾਂ ਨੂੰ ਬਿਲਕੁਲ ਬਾਹਰੋਂ ਹੀ ਦਿਖਦਾ, ਖੋਲਣ ਦੀ ਲੋੜ ਨਹੀਂ ਹੁੰਦੀ ਉਹਨੂੰ। ਬਾਹਰੋਂ ਦਿਸੀ ਜਾਂਦਾ ਕੇਕ ਫੁੱਲੀ ਜਾਂਦਾ, ਫਟੀ ਜਾਂਦਾ, ਕੀ ਹੋ ਰਿਹਾ ਆਪਾਂ ਨੂੰ ਪਤਾ ਲੱਗ।
ਪਤਾ ਲੱਗ ਜਾਂਦਾ ਵੀ ਫੁੱਲ ਗਿਆ।